ਸੱਤ ਜੂਨ ਨੂੰ ਬੋਪਾਰਾ ਨਹਿਰ ਪੁਲੀ ਤੇ ਹੋਏ ਦਰਦਨਾਕ ਹਾਦਸੇ ਵਿੱਚ ਪਿੰਡ ਘੁੜਕਾ ਦੇ ਦੋ ਨੌਜਵਾਨਾਂ ਦੀ ਦਰਦਨਾਕ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਪੁਲਿਸ ਨੇ ਅਣਪਛਾਤੇ ਮੋਟਰਸਾਈਕਲ ਸਵਾਰਾਂ ਤੇ ਮਾਮਲਾ ਦਰਜ ਕਰ ਲਿਆ ਸੀ। ਪਰ ਇਸ ਮਾਮਲੇ ਨੂੰ ਲੈ ਕੇ ਅੱਜ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਬਹੁਜਨ ਸਮਾਜ ਪਾਰਟੀ ਵੱਲੋਂ ਥਾਣੇ ਅੱਗੇ ਧਰਨਾ ਲਗਾਇਆ ਗਿਆ। ਇਸ ਮੌਕੇ ਬਹੁਜਨ ਸਮਾਜ ਪਾਰਟੀ ਦੇ ਸੀਨੀਅਰ ਆਗੂ ਲਾਲਚੰਦ ਔਜਲਾ ਨੇ ਕਿਹਾ ਕਿ ਇਸ ਮਾਮਲੇ ਵਿੱਚ ਪਰਿਵਾਰ 'ਚ ਰੋਸ ਹੈ ਕਿ ਉਹਨਾਂ ਦੇ ਬੇਟਿਆਂ ਦੀ ਮੌਤ ਦੀ ਵਜ੍ਹਾ ਬਣੇ ਲੋਕਾਂ ਦਾ ਅਜੇ ਤੱਕ ਪੁਲਿਸ ਪਤਾ ਨਹੀਂ ਲਗਾ ਸਕੀ। ਉਹਨਾਂ ਅੱਗੇ ਹੋਰ ਕੀ ਕਿਹਾ, ਆਓ ਸੁਣੋ।
ਅ, ਅੱਜ ਘੁੜਕਾ ਪਿੰਡ ਦੇ ਅੰਦਰ ਜੋ ਸੱਤ ਤਰੀਕ ਨੂੰ ਐਕਸੀਡੈਂਟ ਦੇ ਅੰਦਰ ਸਾਡੇ ਨੌਜਵਾਨ ਬੱਚਿਆਂ ਦੀ ਮੌਤ ਹੋਈ ਸੀ, ਉਸ ਦੇ ਰੋਸ ਦੇ ਵਿੱਚ ਅੱਜ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਜਿਹੜੀ ਅੱਛੀ ਤਰ੍ਹਾਂ ਪਰਿਵਾਰ ਦੇ ਮੁਤਾਬਕ ਜਿਹੜੀ ਇਨਵੈਸਟੀਗੇਸ਼ਨ ਨਹੀਂ ਹੋਈ, ਤਾਂ ਪਰਿਵਾਰ ਦੇ ਮੁਤਾਬਕ ਇਹ ਚਾਹੁੰਦੇ ਆ ਕਿ ਮੰਨ ਲਓ ਵੀ ਜਦੋਂ ਬੱਚੇ ਸਾਡੇ ਡਿੱਗੇ ਆ ਸੜਕ ਦੇ ਉੱਤੇ, ਤਾਂ ਉਹਦੇ ਪਿੱਛੇ ਕੋਈ ਟਰੈਕਟਰ ਜਾ ਰਿਹਾ ਸੀਗਾ, ਤਾਂ ਟਰੈਕਟਰ ਜਿਹੜਾ ਉਹ ਬੱਚਿਆਂ ਦੇ ਉੱਤੇ ਚੜ੍ਹਿਆ। ਤੇ ਇਸ ਕਰਕੇ ਪੁਲਿਸ ਪ੍ਰਸ਼ਾਸਨ ਜਿਹੜੀ ਆ ਇਸ ਇਨਵੈਸਟੀਗੇਸ਼ਨ ਦੇ ਵਿੱਚ ਲੱਗੀ ਹੋਈ ਆ, ਪਰ ਅਜੇ ਤੱਕ ਤੇਰਾਂ ਦਿਨਾਂ ਤੱਕ ਜਿਹੜਾ ਉਹਨਾਂ ਨੇ ਪਰਿਵਾਰ ਨੂੰ ਪੂਰਾ ਜਿਹੜਾ ਦਿਲਾਸਾ ਨਹੀਂ ਦਵਾਇਆ ਕਿ ਕੀ ਮਾਮਲਾ ਹੋਇਆ। ਤੇ ਇਸ ਕਰਕੇ ਅਸੀਂ ਅੱਜ ਸਾਨੂੰ ਪੂਰਨ ਤੌਰ ਤੇ ਪਿੰਡ ਘੁੜਕਾ ਦੀ ਬਹੁਜਨ ਸਮਾਜ ਪਾਰਟੀ ਯੂਨਿਟ ਵੱਲੋਂ ਅੱਜ ਇੱਥੇ ਜਿਹੜਾ ਧਰਨਾ ਪ੍ਰਦਰਸ਼ਨ ਕਰਨਾ ਪਿਆ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਹੈ ਕਿ ਅਗਰ ਤੁਸੀਂ ਉਹ ਬਣਦੇ ਜਿਹੜੇ ਆ ਕਾ- ਜਿਹੜੇ ਸਾਡੇ ਐਕਸੀਡੈਂਟ ਦੇ ਵਿੱਚ ਸਾਡੇ ਬੱਚੇ ਦੀ ਡੈਥ ਹੋਈ ਹੈ, ਅਗਰ ਉਹ ਡੈਥ ਜਿਹੜੀ ਆ ਕਿਸੇ ਟਰੈਕਟਰ ਦੇ ਟਾਇਰ ਰਾਹੀਂ ਹੋਈ ਆ ਜਾਂ ਕਿਸੇ ਹੋਰ ਕਾਰਨਾਂ ਕਰਕੇ ਹੋਈ ਆ, ਇਹਦੀ ਤਫਤੀਸ਼ ਜਿਹੜੀ ਆ ਸਾਨੂੰ ਕਰਕੇ ਦਿੱਤੀ ਜਾਵੇ। ਔਰ ਪ੍ਰਸ਼ਾਸਨ ਨੇ ਸਾਨੂੰ ਕਿਹਾ ਕਿ ਅਸੀਂ ਜਿਹੜੇ ਸੀਸੀਟੀਵੀ ਕੈਮਰੇ ਆ, ਉਹ ਜਿਹੜੀ ਰਿਪੋਰਟ ਹੈ ਅਸੀਂ ਚੰਡੀਗੜ੍ਹ ਦੇ ਵਿੱਚ ਭੇਜੀ ਹੈ, ਉਹ ਸੋਮਵਾਰ ਆਉਣ ਤੱਕ ਜਿਹੜੀ ਆ ਸੰਭਾਵਨਾ ਹੈਗੀ ਆ। ਅਸੀਂ ਸੋਮਵਾਰ ਤੱਕ ਪ੍ਰਸ਼ਾਸਨ ਨੂੰ ਇਹ ਅਪੀਲ ਕਰਦੇ ਹਾਂ ਕਿ ਬੱਚਿਆਂ ਦੇ ਮਾਪਿਆਂ ਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ। ਅਗਰ ਕੋਈ ਐਕਸੀਡੈਂਟ ਜਾਣ ਬੁੱਝ ਕੇ ਜਿਹੜਾ ਕਿਸੇ ਟਰੈਕਟਰ ਦਾ ਜਾਂ ਕਿਸੇ ਹੋਰ ਵਹੀਕਲ ਦੇ ਨਾਲ ਹੋਇਆ, ਉਹ ਬਣਦੀ ਜਿਹੜੇ ਜਿਹੜੇ ਉਹ ਜ਼ਿੰਮੇਵਾਰ ਸਾਥੀ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਅਗਰ ਅਗਰ ਇਹ ਜਾਂਚ ਵਿੱਚ ਆਂਦਾ ਕਿ ਟਰੈਕਟਰ ਉੱਪਰ ਚੜ੍ਹਿਆ ਬੱਚਿਆਂ ਦੇ ਉੱਤੇ ਡਿੱਗਣ ਤੋਂ ਬਾਅਦ, ਤਾਂ ਜਿਹੜੇ ਉਹ ਚਲਾਉਣ ਵਾਲਾ ਜਿਹੜਾ ਦੋਸ਼ੀ ਹੈ, ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਕਰਨਾ ਚਾਹੀਦਾ। ਇਹ ਸਾਡੀ ਪਰਿਵਾਰ ਦੀ ਮੰਗ ਹੈ ਔਰ ਬਹੁਜਨ ਸਮਾਜ ਪਾਰਟੀ ਇਸ ਪਰਿਵਾਰ ਦੀ ਮੰਗ ਦੇ ਨਾਲ ਡਟ ਕੇ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਸੰਘਰਸ਼ੀਲ ਰਹੇਗੀ। ਔਰ ਸੋਮਵਾਰ ਤੱਕ ਅਸੀਂ ਵੇਟ ਕਰਾਂਗੇ ਔਰ ਜੋ ਵੀ ਨਤੀਜੇ ਆਉਣਗੇ, ਉਹਦੇ ਤੋਂ ਬਾਅਦ ਅਸੀਂ ਜਿਹੜਾ ਉਹ ਦੱਸਾਂਗੇ ਕਿ ਅਸੀਂ ਸਾਡਾ ਅਗਲਾ ਪ੍ਰੋਗਰਾਮ ਕੀ ਹੈ। ਅਸੀਂ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਦੀ ਧਿਆਨ ਵਿੱਚ ਲਿਆਵਾਂਗੇ ਜੋ ਵੀ ਮਾਮਲਾ ਹੋਏਗਾ ਔਰ ਜੋ ਵੀ ਸਾਨੂੰ ਅਗਲੇ ਦਿਸ਼ਾ ਨਿਰਦੇਸ਼ ਹੋਣਗੇ। ਜਿਸ ਤਰੀਕੇ ਦਾ ਵੀ ਇਨਸਾਫ ਲੈਣ ਲਈ ਸਾਨੂੰ ਲੜਨਾ ਪਿਆ, ਬਹੁਜਨ ਸਮਾਜ ਪਾਰਟੀ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਹਮੇਸ਼ਾ ਲੜਦੀ ਲੜੇਗੀ। ਧੰਨਵਾਦ। ਜੈ ਭੀਮ, ਜੈ ਭਾਰਤ।
ਧਰਨਾ ਉਨੀ ਦੇਰ ਜਾਰੀ ਰਹੂਗਾ?
ਅ, ਨਹੀਂ, ਅੱਜ ਦਾ ਧਰਨਾ ਸੀ ਜਿਹੜਾ ਪੋਸਟਪੋਨ ਕਰ ਦਿੱਤਾ ਗਿਆ। ਇਸ ਕਰਕੇ ਧਰਨਾ ਜਿਹੜਾ ਅਗਲੇ ਅ, ਜਿਹੜੇ ਆ ਪਾਰਟੀ ਦੀ ਹਾਈ ਕਮਾਂਡ ਦੇ ਨਾਲ ਔਰ ਵਰਕਰਾਂ ਦੇ ਪਰਿਵਾਰ ਦੇ ਸਲਾਹ ਦੇ ਨਾਲ ਅਗਰ ਧਰਨਾ ਲਾਉਣ ਦੀ ਲੋੜ ਪਈ ਤਾਂ ਅਸੀਂ ਲਾਵਾਂਗੇ। ਅਗਰ ਧਰਨੇ ਤੋਂ ਬਿਨਾਂ ਹੀ ਸਾਡਾ ਚੱਲ ਦੂਗਾ ਤਾਂ ਅਸੀਂ ਨਹੀਂ ਲਾਵਾਂਗੇ।
ਉਧਰ ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ ਨੇ ਕਿਹਾ ਕਿ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਸੀ ਅਤੇ ਇਲਾਕੇ ਭਰ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ। ਉਨ੍ਹਾਂ ਕਿਹਾ ਕਿ ਜਿਹੜੇ ਟਰੈਕਟਰ ਤੇ ਇਹਨਾਂ ਨੂੰ ਸ਼ੱਕ ਹੈ, ਉਹ ਤਫ਼ਤੀਸ਼ ਲਈ ਥਾਣੇ ਲਿਆਂਦਾ ਸੀ ਅਤੇ ਸੀਸੀਟੀਵੀ ਫੁਟੇਜ ਵੀ ਜਾਂਚ ਲਈ ਲੈਬ ਵਿੱਚ ਭੇਜ ਦਿੱਤੀ ਗਈ ਹੈ। ਜਲਦ ਹੀ ਸਾਰਾ ਸੱਚ ਸਾਹਮਣੇ ਲਿਆ ਦਿੱਤਾ ਜਾਵੇਗਾ।
ਅ, ਬੀਤੇ ਦਿਨ ਇੱਕ ਐਕਸੀਡੈਂਟ ਹੋਇਆ ਸੀਗਾ ਸੰਗ ਢੇਸੀਆਂ ਤੋਂ ਗੁਰਾਇਆ ਰੋਡ ਪੰਪ ਦੇ ਲਾਗੇ ਨਾ, ਜਿਹੜਾ ਮੋਟਰਸਾਈਕਲ ਤੇ ਦੋ ਨੌਜਵਾਨ ਗੁਰਾਇਆ ਸਾਈਡ ਨੂੰ ਜਾ ਰਹੇ ਸੀਗੇ ਤੇ ਇੱਕ ਟਰੈਕਟਰ ਜਾ ਰਿਹਾ ਸੀ, ਜਿਹਨੂੰ ਪਾਸ ਕਰਨ ਵਾਸਤੇ ਅੱਗੇ ਮੋਟਰਸਾਈਕਲ ਆ ਗਿਆ, ਜਿਹੜੇ ਡਿੱਗਣ ਕਾਰਨ, ਸੱਟਾਂ ਲੱਗਣ ਕਾਰਨ ਜਿਹੜੀ ਦੋ ਨੌਜਵਾਨਾਂ ਦੀ ਮੌਤ ਹੋਈ ਸੀ। ਉਸ ਸਬੰਧ ਦੇ ਵਿੱਚ ਮੁਕੱਦਮਾ ਦਰਜ ਕਰ ਲਿਆ ਗਿਆ ਸੀਗਾ, ਲੇਕਿਨ ਜਿਹੜੇ ਮੋਟਰਸਾਈਕਲ ਵਾਲੇ ਦੋਸ਼ੀ ਸੀਗੇ, ਉਹ ਉਹਨਾਂ ਦੀ ਭਾਲ ਚੱਲ ਰਹੀ ਹੈ ਸੀਸੀਟੀਵੀ ਕੈਮਰੇ ਰਾਹੀਂ ਹੋਰ ਵੀ, ਉਹ ਹਾਲੇ ਅ, ਜਿਹੜਾ ਹੈਗਾ ਗ੍ਰਿਫਤ ਚੋਂ ਬਾਹਰ ਨੇ। ਉਸ ਸਬੰਧ ਦੇ ਵਿੱਚ ਪਰਿਵਾਰ ਵਾਲੇ ਅੱਜ ਆਏ ਸੀਗੇ ਸਾਡੇ ਕੋਲ। ਉਹਨਾਂ ਨੇ ਇੱਕ ਪ੍ਰੋਟੈਸਟ ਕੀਤਾ ਸੀਗਾ, ਜਿਹਦੇ ਵਿੱਚ ਉਹਨਾਂ ਨੇ ਮੰਗ ਕੀਤੀ ਸੀ ਕਿ ਇਹਦਾ ਨੂੰ ਕਲੀਅਰ ਕੀਤਾ ਜਾਵੇ ਔਰ ਇਹਨਾਂ ਨੂੰ ਦੱਸਿਆ ਕਿ ਜਿਹੜਾ ਇਹਦਾ ਜਿਹੜਾ ਐਕਸੀਡੈਂਟ ਦੀ ਇੱਕ ਬਣੀ ਹੋਈ ਆ ਮੂਵੀ ਬਣੀ ਹੋਈ ਆ, ਉਹ ਅਸੀਂ ਲੈਬ ਦੇ ਵਿੱਚ ਭੇਜੀ ਸੀਗੀ, ਉੱਥੋਂ ਥੋੜ੍ਹੀ ਕਲੀਅਰ ਹੋ ਗਈ ਆ ਔਰ ਹੁਣ ਅਸੀਂ ਚੰਡੀਗੜ੍ਹ ਲੈਬ 'ਚ ਭੇਜ ਰਹੇ ਹਾਂ। ਉੱਥੋਂ ਪੂਰੀ ਕਲੀਅਰ ਕਰਕੇ ਜਿਹੜੀ ਉਹ ਜਲਦੀ ਜਿਹੜਾ ਉਹਨੂੰ ਕਲੀਅਰ ਕਰ ਦਿੱਤਾ ਜਾਏਗਾ ਕਿ ਜਿਹੜੀ ਬੱਚਿਆਂ ਦਾ ਮੋਟਰਸਾਈਕਲ ਆ, ਉਹ ਟਰੈਕਟਰ ਦੇ ਵਿੱਚ ਵੱਜਿਆ ਕਿ ਜਾਂ ਸਿੱਧਾ ਮੋਟਰਸਾਈਕਲ ਦੇ ਵਿੱਚ ਵੱਜਿਆ। ਉਹ ਕਲੀਅਰ ਕਰਕੇ ਇਹਨੂੰ ਜਲਦੀ ਜਿਹੜਾ ਹੈਗਾ ਇਨਸਾਫ ਦਿੱਤਾ ਜਾਏਗਾ।
ਤੇ ਸਰ, ਜਿਹੜਾ ਧਰਨਾ ਸੀਗਾ, ਚੱਕ ਲਿਆ ਉਹਨਾਂ ਨੇ?
ਹਾਂਜੀ, ਬਿਲਕੁਲ, ਉਹਨਾਂ ਨੇ ਇਹ ਜਦੋਂ ਉਹਨਾਂ ਨੇ ਇਹੀ ਡਿਮਾਂਡ ਰੱਖੀ ਸੀ, ਉਹ ਡਿਮਾਂਡ ਨਾਲ ਅਸੀਂ ਵੀ ਸਹਿਮਤ ਆ, ਬਿਲਕੁਲ ਜਾਇਜ਼ ਡਿਮਾਂਡ ਆ। ਇਸ ਕਰਕੇ ਅਸੀਂ ਉਹਨਾਂ ਨੇ ਜਿਹੜਾ ਉਹ ਚਲੇ ਗਏ ਨੇ, ਧਰਨਾ ਚੱਕ ਲਿਆ।